ਚੀਲਾ ਸਾਹਿਬ, ਆਖਰਕਾਰ ਕਹਿੰਦੇ ਮੰਨ ਹੀ ਗਏ ਭਾਈ ਅੰਮ੍ਰਿਤਪਾਲ, ਹੁਣ ਚੋਣ ਲੜਨ ਦੇ ਲਈ ਐਲਾਨ ਹੋ ਚੁੱਕਿਆ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਬੀਤੇ ਦਿਨੀ ਖਡੂਰ ਸਾਹਿਬ ਹਲਕੇ 'ਚ ਜਾ ਕੇ ਜਿਹੜੇ ਉੱਥੋਂ ਉਹਨਾਂ ਦੇ ਉਮੀਦਵਾਰ ਨੇ ਲਾਲਜੀਤ ਸਿੰਘ ਭੁੱਲਰ ਦੇ ਹੱਕ ਦੇ ਵਿੱਚ ਚੋਣ ਰੈਲੀ ਨੂੰ ਸੰਬੋਧਨ ਕਰਦੇ ਇਹ ਗੱਲ ਕਹੀ ਹੈ ਕਿ ਧਿਆਨ ਰੱਖਿਓ ਭਾਈ, ਖਡੂਰ ਸਾਹਿਬ ਤੋਂ ਆਪਣੇ ਪੁੱਤਾਂ ਨੂੰ ਲੋਕ ਸਭਾ 'ਚ ਭੇਜਿਓ। ਕਹਿੰਦੇ ਕਿਵੇਂ ਦੇਖਦੇ ਹੋ ਖਡੂਰ ਸਾਹਿਬ ਦੀ ਸਿਆਸਤ ਦੇ ਉੱਤੇ ਜੀ?
ਮਨਦੀਪ ਜੀ, ਕਈ ਦਿਨਾਂ ਤੋਂ ਇਹ ਚਰਚਾ ਚੱਲ ਰਹੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜਨਗੇ।
ਜੀ।
ਉਂਝ ਤਾਂ ਜਦੋਂ ਉਹਨਾਂ ਨੇ ਜਿਹੜੀ ਜਥੇਬੰਦੀ ਉਹਨਾਂ ਦੀ ਵਾਰਸ ਪੰਜਾਬ ਦੇ ਉਦੋਂ ਬਣਾਈ ਸੀ, ਉਦੋਂ ਭਾਵੇਂ ਉਹਨਾਂ ਨੇ ਐਲਾਨ ਕੀਤਾ ਸੀ ਕਿ ਮੇਰਾ ਭਾਰਤ ਦੇ ਸੰਵਿਧਾਨ 'ਚ ਕੋਈ ਭਰੋਸਾ ਨਹੀਂ।
ਹਾਂ, ਹੂੰ।
ਉਹ ਖਾਲਿਸਤਾਨ ਦੀ ਗੱਲ ਵੀ ਕਿਤੇ ਕਿਤੇ ਕਰਦੇ ਰਹੇ ਨੇ, ਯਾਨੀ ਕਿ ਨਾ ਭਾਵੇਂ ਕਈ ਵਾਰੀ ਨਹੀਂ ਵੀ ਲੈਂਦੇ ਸੀ, ਪਰ ਉਹ ਇੱਕ ਕਰਦੇ ਰਹੇ ਨੇ ਵੀ ਕੌਮ ਲਈ ਕੋਈ ਕੁਝ ਹੋਣਾ ਚਾਹੀਦਾ, ਕੌਮ ਦਾ ਆਪਣਾ ਕੁਝ ਹੋਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹਦੇ ਲਈ ਉਹ ਰਵਾਇਤੀ ਲੀਡਰਸ਼ਿਪ ਨੂੰ ਵੀ ਲਗਾਤਾਰ ਭੰਡਦੇ ਰਹੇ ਨੇ।
ਹੂੰ।
ਭਾਵੇਂ ਚਰਚਾ ਕਿੰਨੇ ਦਿਨਾਂ ਤੋਂ ਚੱਲ ਰਹੀ ਅੰਮ੍ਰਿਤਪਾਲ ਦੀ ਜਿਹੜੀ ਚੋਣ ਬਾਰੇ, ਪਰ ਇੱਕ ਗੱਲ ਹੁਣ ਜ਼ਰੂਰ ਹੈ ਕਿ ਕੀ ਹੁਣ, ਕਿਉਂਕਿ ਜਦੋਂ ਚੋਣ ਲੜਨੀ ਪਏਗੀ ਭਾਈ ਅੰਮ੍ਰਿਤਪਾਲ ਨੂੰ, ਤਾਂ ਉਹਨਾਂ ਨੂੰ ਇੱਕ ਹਲਫੀਆ ਬਿਆਨ ਵੀ ਦੇਣਾ ਪਊਗਾ ਕਿ ਮੈਂ ਭਾਰਤ ਦਾ ਨਾਗਰਿਕ ਹਾਂ ਜਾਂ ਮੈਂ ਭਾਰਤ ਦੇ ਸੰਵਿਧਾਨ ਦੀ ਸਹੁੰ ਖਾ ਕੇ ਇਹ ਬੋਲਦਾ ਹਾਂ, ਇਹ ਕਹਿੰਦਾ ਹਾਂ ਕਿ ਭਾਰਤ ਦੇ ਸੰਵਿਧਾਨ ਦੇ ਅਧੀਨ ਆ ਕੇ ਉਹਨਾਂ ਨੂੰ ਚੋਣ ਲੜਨੀ
ਹਾਂ, ਜੀ।
ਤੇ ਉਹ ਸਵੀਕਾਰ ਕਰ ਚੁੱਕੇ ਨੇ।
ਹੂੰ।
ਉਹਨਾਂ ਦੀ ਮਾਤਾ ਜੀ ਵੱਲੋਂ, ਕਿਉਂਕਿ ਇੱਕ ਮੋਰਚਾ ਲਗਾਤਾਰ ਅੰਮ੍ਰਿਤਸਰ ਵਿਖੇ ਚੱਲ ਰਿਹਾ, ਉੱਥੇ ਐਲਾਨ ਕੀਤਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਵਜੋਂ ਖਡੂਰ ਸਾਹਿਬ ਹਲਕੇ ਤੋਂ ਚੋਣ ਲੜਨਗੇ।
ਹੂੰ। ਜੀ।
ਭਾਵੇਂ ਕਿ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਉਹਨਾਂ ਦਾ ਚਾਚਾ ਤੇ ਉਹਨਾਂ ਦਾ ਪਿਤਾ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਮਿਲਣ ਗਏ ਸੀ ਪਿਛਲੇ ਦਿਨੀ, ਪਰ ਉੱਥੇ ਆਲੇ ਦੁਆਲੇ ਜਿਹੜੇ ਏਜੰਸੀਆਂ ਦੇ ਬੰਦੇ ਸੀ ਉਹਨਾਂ ਨੇ ਘੇਰਾ ਪਾ ਲਿਆ ਵੀ ਚੋਣਾਂ ਬਾਰੇ ਕੋਈ ਗੱਲ ਉਹਨਾਂ ਦੀ ਹੋਈ ਨਹੀਂ ਉਹਨਾਂ ਨਾਲ।
ਹਾਂ, ਜੀ।
ਪਰ ਇਸ ਦੇ ਬਾਵਜੂਦ ਉਹਨਾਂ ਨੇ ਕਿਹਾ ਵੀ ਉਹ ਚੋਣ ਲੜਨਗੇ
ਹੂੰ।
ਜਿਹੜੇ ਭਾਈ ਅੰਮ੍ਰਿਤਪਾਲ ਨੇ।
ਹੂੰ।
ਤੁਸੀਂ ਪੜ੍ਹਿਆ ਹੋਊਗਾ 2-3 ਦਿਨ ਪਹਿਲਾਂ ਬਿਆਨ ਇੱਕ ਜਿਹੜੇ ਉਹਨਾਂ ਦੇ ਵਕੀਲ ਨੇ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਉਹਨਾਂ ਦਾ ਵੀ ਇੱਕ ਬਿਆਨ ਆਇਆ ਸੀ ਮਨਦੀਪ ਜੀ।
ਜੀ, ਹਾਂ।
ਜਿਹੜੇ ਰਾਜਦੀਪ ਸਿੰਘ ਖਾਲਸਾ ਨੇ ਉਹਨਾਂ ਦਾ ਪਿਛੋਕੜ ਕਹਿੰਦੇ ਰਾਸ਼ਟਰੀ ਸਿੱਖ ਸੰਗਤ ਨਾਲ ਜੁੜਦਾ ਹੈ।
ਹੂੰ।
ਉਹਨਾਂ ਦਾ ਵੀ ਬਿਆਨ ਆਇਆ ਸੀ ਕਿ ਅੰਮ੍ਰਿਤਪਾਲ ਸਿੰਘ ਆਜ਼ਾਦ ਚੋਣ ਲੜਨਗੇ ਇਸ ਤੋਂ ਪਹਿਲਾਂ ਇਹ ਕਿਆਸ ਅਰਾਈਆਂ ਵੀ ਲੱਗਦੀਆਂ ਰਹੀਆਂ ਨੇ ਕਿ ਸ਼ਾਇਦ ਸ਼੍ਰੋਮਣੀ akali dal ਉਹਨਾਂ ਨੂੰ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਉਣਾ ਚਾਹ ਰਿਹਾ ਭਾਈ ਅੰਮ੍ਰਿਤਪਾਲ ਸਿੰਘ।
ਜੀ। ਹੂੰ, ਬਿਲਕੁਲ, ਆਪਾਂ ਜ਼ਿਕਰ ਵੀ ਕੀਤਾ ਸੀ ਖਬਰ।
ਤੇ ਉਹਨਾਂ ਨੇ ਹਾਲੇ ਤੱਕ ਆਪਣਾ ਉਮੀਦਵਾਰ ਨਹੀਂ ਐਲਾਨਿਆ ਕੋਈ akali dal ਵੱਲੋਂ।
ਹੂੰ।
ਤੇ ਹੁਣ ਉਹਨਾਂ ਨੇ ਭਾਈ ਅੰਮ੍ਰਿਤਪਾਲ ਵੱਲੋਂ ਆਜ਼ਾਦ ਚੋਣ ਲੜਨ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ,
ਹੂੰ।
ਮਨਦੀਪ ਜੀ, ਇਹਨੇ ਕਾਫੀ ਸਾਰੇ ਸਵਾਲ ਖੜੇ ਕਰ ਦਿੱਤੇ ਨੇ, ਕਈ ਧਿਰਾਂ ਨੂੰ ਇਹਨੇ ਕਸੂਤੀ ਸਥਿਤੀ 'ਚ ਫਸਾ ਦਿੱਤਾ।
ਹੂੰ।
ਜੇ ਅੰਮ੍ਰਿਤਪਾਲ ਚੋਣ ਲੜਦੇ ਨੇ, ਪਹਿਲਾਂ ਵੀ ਚੋਣਾਂ ਲੜਦੇ ਰਹੇ ਨੇ ਜਿਹੜੇ ਜੇਲ੍ਹਾਂ 'ਚ ਬੈਠੇ ਆਗੂ, ਤੁਹਾਨੂੰ ਯਾਦ ਹੋਵੇਗਾ ਕਿ 1999 ਵਿੱਚ ਇਹ ਜਿਹੜਾ ਖਡੂਰ ਸਾਹਿਬ ਲੋਕ ਸਭਾ ਹਲਕਾ ਹੈ, ਇਸ ਦਾ ਨਾਂ ਤਰਨਤਾਰਨ ਹਲਕਾ।
ਜੀ।
ਜੀ।
ਤੇ ਤਰਨ ਤਾਰਨ ਦੇ ਲੋਕ ਸਭਾ ਹਲਕੇ ਵਜੋਂ ਜਾਣਿਆ ਜਾਂਦਾ ਸੀ। ਫਿਰ ਇਹਨੂੰ ਕੁਝ ਕੱਟ ਵੱਟ ਹੋਈ, ਜਦੋਂ ਨਵੇਂ ਹਲਕੇ ਬਣੇ ਤਾਂ ਤਰਨ ਤਾਰਨ ਦਾ ਜਿਹੜਾ ਹਲਕਾ ਹੈ ਉਹ ਖਤਮ ਹੋ ਗਿਆ ਤੇ ਹੁਣ ਇਹ ਖਡੂਰ ਸਾਹਿਬ ਬਣ ਗਿਆ।
ਹੂੰ। ਜੀ।
ਇਹੀ ਤਰਨ ਤਾਰਨ ਹਲਕੇ ਦੇ ਵੋਟਰਾਂ ਨੇ 1999 ਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ, ਜਿਹੜੇ ਕਿ ਜੇਲ੍ਹ 'ਚ ਬੰਦ ਸੀ, ਉਹਨਾਂ ਨੂੰ ਜੇਲ੍ਹ ਤੋਂ ਬਾਹਰ ਲਿਆਂਦਾ ਸੀ।
ਹੂੰ। ਜੀ।
ਲਗਭਗ 4.75 ਲੱਖ ਦੀ ਜਿਹੜੀ ਮਾਰਜਨ ਨਾਲ ਜਿਤਾ ਕੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਸੀ ਸਿਮਰਨਜੀਤ ਸਿੰਘ ਮਾਨ ਨੂੰ ਤਰਨ ਇਸੇ ਹਲਕੇ ਦੇ ਵੋਟਰਾਂ ਨੇ।
ਹੂੰ। ਜੀ।
ਇਸੇ ਤਰ੍ਹਾਂ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੇ ਪਟਿਆਲੇ ਤੋਂ ਚੋਣ ਲੜੀ ਸੀ, ਜੰਦਾ ਕੁੰਜੀ ਉਹਨਾਂ ਦਾ ਚੋਣ ਨਿਸ਼ਾਨ ਸੀ। ਬੜੀਆਂ ਭਾਵੁਕ ਤਕਰੀਰਾਂ ਹੁੰਦੀਆਂ ਰਹੀਆਂ ਉਹਨਾਂ ਚੋਣਾਂ 'ਚ। ਅਸੀਂ ਨੇੜੇ ਦੇਖਿਆ ਕਿ ਤੁਹਾਡੀ ਜਿਹੜੀ ਵੋਟ ਹੈ ਉਹ ਚਾਬੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਜੇਲ੍ਹ ਦੇ ਜਿੰਦੇ ਦੀ, ਤੁਸੀਂ ਆਪਣੀ ਚਾਬੀ ਨਾਲ ਉਹਦਾ ਜਿੰਦਾ ਖੋਲ੍ਹ ਸਕਦੇ ਹੋ।
ਹੂੰ। ਹੂੰ। ਜੀ।
ਸੋ ਉਹ ਵੀ ਤੁਹਾਨੂੰ ਯਾਦ ਹੋਏਗਾ ਕਿ ਬਹੁਤ ਵੱਡੇ ਮਾਰਜਨ ਨਾਲ ਚੋਣ ਜਿੱਤ ਗਏ ਸੀ ਭਾਈ ਅੰਮ੍ਰਿਤਪਾਲ ਵੀ। ਕਹਿਣ ਤੋਂ ਭਾਵ ਕਿ ਪੰਜਾਬੀ ਪਹਿਲਾਂ ਵੀ ਜੇਲ੍ਹਾਂ ਵਿੱਚ ਬੈਠੇ ਜਿਹੜੇ ਲੀਡਰ ਹੁੰਦੇ ਨੇ ਉਹਨਾਂ ਨੂੰ ਬਾਹਰ ਕੱਢਣ ਲਈ ਆਪਣੀ ਵੋਟ ਦੀ ਵਰਤੋਂ ਕਰਦੇ ਰਹੇ ਨੇ ਤੇ ਬਾਹਰ ਕੱਢਦੇ ਰਹੇ ਨੇ ਅਜਿਹੇ ਆਗੂਆਂ ਨੂੰ ਜੇਲ੍ਹਾਂ 'ਚੋਂ।
ਹੂੰ।
ਸੋ ਹੁਣ ਜਿਹੜੀ ਅੰਮ੍ਰਿਤਪਾਲ ਦਾ ਚੋਣ ਲੜਨਾ ਹੈ, ਉਹਨਾਂ ਦਾ ਐਲਾਨ ਹੈ, ਇਹ ਤਾਂ ਤੈਅ ਹੀ ਹੋ ਗਿਆ ਜਦੋਂ ਉਹਨਾਂ ਦੀ ਮਾਤਾ ਜੀ ਐਲਾਨ ਕਰ ਰਹੇ ਨੇ ਕਿ ਚੋਣ ਲੜਨਗੇ। ਉਹਨਾਂ ਦੇ ਕਾਗਜ਼ ਸਵੀਕਾਰ ਹੋਣਗੇ, ਰੱਦ ਹੋਣਗੇ, ਕਿਉਂਕਿ ਉਹ ਵਿਦੇਸ਼ ਦੇ ਜਿਹੜੇ ਨਾਗਰਿਕ ਨੇ।
ਜੀ।
ਮਨਦੀਪ ਜੀ, ਕਾਫੀ ਸਾਰੀਆਂ ਜਿਹੜੀਆਂ ਉਹਨਾਂ ਨੂੰ ਕਾਗਜ਼ੀ ਕਾਰਵਾਈਆਂ ਵੀ ਪੂਰੀਆਂ ਕਰਨੀਆਂ ਪੈਣਗੀਆਂ ਚੋਣ ਲੜਨ ਵੇਲੇ, ਉਹ ਭਾਵੇਂ ਉਹ ਹੱਕ ਰੱਖਦੇ ਨੇ, ਲੜ ਸਕਦੇ ਨੇ।
ਹੂੰ।
ਤੇ ਇਸ ਤੋਂ ਬਾਅਦ ਜਿਹੜੀ ਮੈਂ ਗੱਲ ਕਰ ਰਿਹਾ ਸੀ ਵੀ ਪੰਥਕ ਧਿਰਾਂ ਨੂੰ ਕਸੂਤੀ ਸਥਿਤੀ 'ਚ ਫਸਾ ਦਿੱਤਾ, ਉਹ ਮੇਰਾ ਖਿਆਲ ਸਭ ਤੋਂ ਵੱਧ ਕਸੂਤੀ ਸਥਿਤੀ ਸ਼੍ਰੋਮਣੀ akali dal ਦੀ ਹੋਊਗੀ,
ਹੂੰ, ਬਿਲਕੁਲ।
ਕਿਉਂਕਿ ਉਹ ਚਾਹੁੰਦੇ ਸੀ ਵੀ ਸਾਡਾ ਉਮੀਦਵਾਰ ਬਣ ਜਾਵੇ। ਉਹਨਾਂ ਦਾ ਇੱਕ ਤੀਰ ਨਾਲ ਦੋ ਨਿਸ਼ਾਨੇ ਖੁੰਡਣ ਦਾ ਇਰਾਦਾ ਸੀ ਵੀ ਇੱਕ ਤਾਂ ਅੰਮ੍ਰਿਤਪਾਲ ਨੂੰ ਜਿਹੜਾ ਆਪਣੇ ਪਾਰਟੀ 'ਚ ਥੱਲੇ ਲਾ ਲਾਂਗੇ, ਆਪਣੇ ਸਾਡੀ ਪਾਰਟੀ ਦਾ ਇੱਕ ਕਿਸਮ ਦਾ ਵਰਕਰ ਬਣ ਜੂਗਾ, ਉਹ ਅਨੁਸ਼ਾਸਨ 'ਚ ਰਹੂਗਾ, ਜਿਹੜੀ ਭਵਿੱਖ 'ਚ ਉਹ ਕਦੇ ਵੀ ਫਿਰ ਉਹ akali dal ਦੀ ਚੁਣੌਤੀ ਨਹੀਂ ਬਣੂਗਾ akali dal ਲਈ।
ਹੂੰ। ਬਿਲਕੁਲ।
ਤੇ ਨਾਲ ਦੀ ਨਾਲ ਉਹ ਚਾਹੁੰਦੇ ਸੀ ਵੀ ਪੰਜਾਬ ਭਰ ਤੋਂ ਇਸ ਉਹਨਾਂ ਨੂੰ ਉਮੀਦਵਾਰ ਬਣਾ ਕੇ ਗਰਮ ਖਿਆਲੀ ਜਿਹੜੇ ਸਿੱਖ ਨੇ ਉਹਨਾਂ ਦੀਆਂ ਵੋਟਾਂ ਲੈ ਲਈਆਂ ਜਾਣ।
ਹੂੰ। ਹੂੰ।
ਪਰ ਜਦੋਂ ਹੁਣ ਉਹ ਆਜ਼ਾਦ ਖੜ ਰਹੇ ਨੇ ਤਾਂ ਕੀ ਹੁਣ ਸ਼੍ਰੋਮਣੀ akali dal ਉਹਨਾਂ ਦੀ ਮਦਦ ਕਰੂਗਾ?
ਹੂੰ। ਬਿਲਕੁਲ, ਇਹ ਵੱਡਾ ਸਵਾਲ ਹੈ।
ਇਹ ਬਹੁਤ ਬਹੁਤ ਵੱਡਾ ਜਿਹੜਾ ਹੈਗਾ ਪ੍ਰਸ਼ਨ ਚਿੰਨ੍ਹ ਲੱਗ ਗਿਆ akali dal ਤੇ।
ਹੂੰ।
ਤੇ akali dal ਲਈ ਮੈਨੂੰ ਲੱਗਦਾ ਬਹੁਤ ਔਖਾ ਹੋਏਗਾ ਇਹ, ਕਿਉਂਕਿ ਇੱਥੋਂ ਬਿਕਰਮ ਮਜੀਠੀਆ ਨੂੰ ਵੀ akali dal ਲਗਾਤਾਰ ਉਭਾਰਦਾ ਆ ਰਿਹਾ ਜਿੱਥੋਂ, ਤੇ ਬਿਕਰਮ ਮਜੀਠੀਆ ਕਿਸੇ ਸਮੇਂ ਬਹੁਤ ਵਿਰੋਧੀ ਵੀ ਰਿਹਾ ਜੀ ਅੰਮ੍ਰਿਤਪਾਲ ਦਾ।
ਹੂੰ, ਕਿਉਂਕਿ ਦੂਜੇ ਪਾਸੇ ਹਾਂ। ਹੂੰ, ਬਿਲਕੁਲ। ਬਹੁਤ ਬਿਲਕੁਲ।
ਤੇ ਉਧਰ ਭਗਵੰਤ ਮਾਨ ਹੋਰੀ ਵੀ, ਉਹਨਾਂ ਨੂੰ ਵੀ ਡਰ ਲੱਗਣ ਲੱਗ ਗਿਆ ਅੰਮ੍ਰਿਤਪਾਲ ਦਾ। ਕੱਲ੍ਹ ਤੁਸੀਂ ਪੱਟੀ 'ਚ ਉਹਨਾਂ ਨੇ ਬਹੁਤ ਕਾਨਫਰੰਸ ਕੀਤੀ ਆਪਣੇ ਉਮੀਦਵਾਰ ਲਾਲਜੀਤ ਭੁੱਲਰ ਦੇ ਹੱਕ 'ਚ, ਜਿਹੜਾ ਉਹਨਾਂ ਦਾ ਕੈਬਨਿਟ ਮੰਤਰੀ ਵੀ ਹੈ।
ਹੂੰ। ਜੀ।
ਉੱਥੇ ਵੀ ਉਹਨਾਂ ਦੀਆਂ ਇਸ਼ਾਰੇ ਇਸ਼ਾਰੇ 'ਚ ਉਹਨਾਂ ਨੇ ਕਾਫੀ ਗੱਲਾਂ ਅੰਮ੍ਰਿਤਪਾਲ ਬਾਰੇ ਕਹਿ ਤੀਆਂ।
ਹੂੰ।
ਉਹਨਾਂ ਨੂੰ ਅੰਮ੍ਰਿਤਪਾਲ ਇੱਕ ਕਿਸਮ ਦਾ ਬੇਗਾਨਾ ਤੇ ਓਪਰਾ ਲੱਗਿਆ, ਹਲਕੇ ਤੋਂ ਬਾਹਰ ਦਾ ਲੱਗਿਆ ਵੀ ਭਾਈ ਤੁਸੀਂ ਆਪਣੇ ਪੁੱਤਾਂ ਨੂੰ ਜਿਤਾ ਦਿਓ ਜਿਹੜੇ ਤੁਹਾਡੇ ਨੇ।
ਹੂੰ।
ਮਨਦੀਪ ਜੀ, ਆਉਣ ਵਾਲੇ ਦਿਨਾਂ 'ਚ ਅੰਮ੍ਰਿਤਪਾਲ ਦਾ ਜਿਹੜਾ ਇਹ ਪੈਂਤੜਾ ਹੈ, ਕਿਸ ਨੂੰ ਰਾਸ ਆਏਗਾ, ਕਿਸ ਨੂੰ ਨਹੀਂ ਆਏਗਾ, ਕਿਉਂਕਿ ਹੁਣ ਇਹ ਪਰਤਾਂ ਵੀ ਖੁੱਲਣਗੀਆਂ ਕਿ ਅੰਮ੍ਰਿਤਪਾਲ ਨੂੰ ਪੰਜਾਬ 'ਚ ਵਿਦੇਸ਼ 'ਚੋਂ ਪੰਜਾਬ 'ਚ ਲਿਆ ਕੇ ਇੰਨੀ ਜਲਦੀ ਡਿਵੈਲਪ ਕਰਨ ਵਾਲਾ ਕੌਣ ਸੀ, ਉਹਦੇ ਪਿੱਛੇ ਕਿਹੜੀ ਤਾਕਤ ਸੀ ਜਿਹੜੀ ਉਹਨੂੰ ਬਹੁਤ ਹਵਾ ਵੀ ਦਿੰਦੀ ਰਹੀ ਲਗਾਤਾਰ
ਜੀ। ਹੂੰ। ਹੂੰ।
ਲਗਾਤਾਰ ਉਹਨੂੰ ਵਧਾ ਕੇ ਤੇ ਅਖੀਰ 'ਚ ਇੱਕ ਦਿਨ ਉਹਨੂੰ NSA ਲਾ ਕੇ, ਕਿਉਂਕਿ ਸਾਲ ਤੋਂ ਵੱਧ ਸਮਾਂ ਹੋ ਗਿਆ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਤੇ ਜਦੋਂ ਤੱਕ ਉਹ ਫਿਰ ਇਹ ਚਰਚਾ ਵੀ ਹੋਊਗੀ ਵੀ ਕੀ ਅੰਮ੍ਰਿਤਪਾਲ ਨੂੰ ਵੀ ਵਰਤਿਆ ਗਿਆ, ਜਿਵੇਂ ਪਿਛਲੇ ਸਮਿਆਂ 'ਚ ਚਰਚਾ ਹੁੰਦੀ ਰਹੀ ਹੈ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਕਿ ਉਹਨਾਂ ਨੂੰ ਕੋਈ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੇ ਵਰਤਣ ਦੀ ਕੋਸ਼ਿਸ਼ ਕੀਤੀ ਸੀ, ਪਰ ਜਦੋਂ ਫਿਰ ਬਾਅਦ 'ਚ ਉਹ ਉਹਨਾਂ ਨੇ ਜਵਾਬ ਦੇ ਦਿੱਤਾ, ਉਹਨਾਂ ਦਾ ਹੱਥ ਠੋਕਾ ਬਣਨ ਤੋਂ ਉਹਨਾਂ ਨੇ ਕੌਮ ਦੀ ਗੱਲ ਕੀਤੀ, ਉਹਨਾਂ ਨੇ ਸਿੱਖਾਂ ਦੀ ਗੱਲ ਕੀਤੀ ਤੇ ਫਿਰ ਬਲੂ ਸਟਾਰ ਐਕਸ਼ਨ ਆ ਗਿਆ।
ਜੀ। ਹੂੰ।
ਵੀ ਕੀ ਅੰਮ੍ਰਿਤਪਾਲ ਸਿੰਘ ਪਿੱਛੇ ਵੀ ਕੋਈ ਅਜਿਹੀ ਸਾਜ਼ਿਸ਼ ਸੀ, ਕੋਈ ਧਿਰ ਹੈਗੀ ਸੀ, ਕੋਈ ਅਜਿਹੀਆਂ ਏਜੰਸੀਆਂ ਹੈਗੀਆਂ ਸੀ ਜਿਹੜੀ ਕਿ ਸਿੱਖਾਂ ਨੂੰ ਦੋ ਫਾੜ ਕਰਨ ਲਈ ਜਾਂ ਸਿੱਖਾਂ ਵਿੱਚ ਕੋਈ ਨਵੀਂ ਸਫਬੰਦੀ ਪੈਦਾ ਕਰਨ ਲਈ ਜਾਂ ਸ਼੍ਰੋਮਣੀ akali dal ਜਾਂ ਹੋਰ ਜਿਹੜੀਆਂ ਪੰਥਕ ਧਿਰਾਂ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਲਈ ਵੀ ਜਾਂ ਕੋਈ ਹੋਰ ਕਿਸੇ ਆਪਣੇ ਮਨੋਰਥ ਦੀ ਪੂਰਤੀ ਲਈ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲੈ ਕੇ ਆਈਆਂ ਸੀ।
ਬਿਲਕੁਲ। ਹੂੰ, ਬਿਲਕੁਲ।
ਤੋ ਜਦੋਂ ਚੋਣ ਮੈਦਾਨ 'ਚ ਆਉਣਗੇ ਅੰਮ੍ਰਿਤਪਾਲ, ਫਿਰ ਜਿਹੜੇ ਉਹਨਾਂ ਦੇ ਵਿਰੋਧੀ ਹੋਣਗੇ ਉਹ ਇਹਨਾਂ ਸਾਰੀਆਂ ਗੱਲਾਂ ਦੀ ਵੀ ਪੁਣਛਾਣ ਮਨਦੀਪ ਜੀ ਜ਼ਰੂਰ ਕਰਨਗੇ।
ਬਿਲਕੁਲ। ਹੂੰ, ਜੀ।
ਇਹ ਸਾਰਾ ਕੁਝ, ਕਿਉਂਕਿ ਲਗਾਤਾਰ ਕੋਈ ਨਵੀਂ ਗੱਲ ਨਹੀਂ, ਇਹ ਹੁੰਦਾ ਆਇਆ ਹੈ ਲਗਾਤਾਰ। ਜਦੋਂ ਵੀ ਕਿਤੇ ਅਜਿਹਾ ਹੁੰਦਾ ਹੈ ਤੇ ਖਾਸ ਕਰਕੇ ਜਦੋਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਉਭਾਰਿਆ ਜਾਂਦਾ ਹੈ ਤਾਂ ਉਹਦਾ ਕਿਸੇ ਨਾ ਕਿਤੇ ਏਜੰਸੀਆਂ ਦਾ ਮੰਤਵ ਉਸ ਕੌਮ ਵਿੱਚ ਫੁੱਟ ਪਾਉਣਾ ਵੀ ਹੁੰਦਾ ਹੈ।
ਜੀ। ਹੂੰ।
ਉਸ ਜਿਹੜੀ ਕੋਈ ਅਗਵਾਈ ਕਰਨ ਵਾਲੀ ਧਿਰ ਹੁੰਦੀ ਹੈ ਉਸ ਖਿੱਤੇ ਦੀ, ਉਹਨੂੰ ਨੁਕਸਾਨ ਪਹੁੰਚਾਉਣਾ ਵੀ ਹੁੰਦਾ ਹੈ। ਸੋ ਇਹ ਕਈ ਵਾਰੀ ਆਪਾਂ ਜਿਹੜੇ ਭੋਲੇ ਭਾਲੇ ਪੰਜਾਬੀ ਹੁੰਦੇ ਨੇ ਉਹ ਸਮਝ ਵੀ ਨਹੀਂ ਸਕਦੇ ਵੀ ਇਹ ਹੋ ਕੀ ਰਿਹਾ ਸਾਡੇ ਨਾਲ। ਪਰ ਇੱਕ ਗੱਲ ਤਾਂ ਤੈਅ ਹੈ ਮਨਦੀਪ ਜੀ ਕਿ ਜੇ ਅੰਮ੍ਰਿਤਪਾਲ ਚੋਣ ਲੜਦਾ ਹੈ, ਜਿਵੇਂ ਕਿ ਉਹਨਾਂ ਨੇ ਐਲਾਨ ਕਰਤਾ, ਕਿਉਂਕਿ ਜਿਹੜਾ ਖਡੂਰ ਸਾਹਿਬ ਹਲਕਾ ਹੈ ਨਾ ਜੀ,
ਜੀ।
ਉਹ ਪੰਥਕ ਹਲਕਾ ਹੈ, ਯਾਨੀ ਕਿ ਉਹ ਪੰਥ ਦੀ ਨੁਮਾਇੰਦਾ ਜਿਹੜੀ ਹੈਗੀ ਹੈ ਲਗਭਗ ਉਸੇ ਧਿਰ ਦੇ ਹੱਕ 'ਚ ਭੁਗਤਦਾ ਹੈ ਜਿਹੜੇ ਉਹਨੂੰ ਪੰਥਕ ਦਿੱਖ ਵਜੋਂ ਲੱਗਦੀ ਹੈ ਜਾਂ ਸਿੱਖਾਂ ਦੀਆਂ ਗੱਲ ਕਰਨ ਵਾਲਾ ਹੁੰਦਾ ਹੈ।
ਹੂੰ।
ਤੇ ਜਿਹੜਾ ਮਾਮਲਾ ਹੈ ਬੜਾ ਇਮੋਸ਼ਨਲ ਹੋ ਜਾਏਗਾ ਜਦੋਂ ਅੰਮ੍ਰਿਤਪਾਲ ਚੋਣ ਲੜੇਗਾ, ਕਿਉਂਕਿ ਉਹਨਾਂ ਦੀ ਚਾਹੇ ਮਾਤਾ ਹੋਵੇਗੀ, ਚਾਹੇ ਚਾਚੀ ਹੋਵੇਗੀ, ਚਾਹੇ ਉਹਨਾਂ ਦੀ ਪਤਨੀ ਹੋਵੇਗੀ, ਚਾਹੇ ਪਿਤਾ ਹੋਵੇਗਾ, ਚਾਚਾ ਹੋਵੇਗਾ, ਉਹਨਾਂ ਦੇ ਸਾਰੇ ਪਰਿਵਾਰ ਦੇ ਮੈਂਬਰ ਜਦੋਂ ਬਾਹਰ ਜਾਣਗੇ ਵੋਟਾਂ ਮੰਗਣ ਲਈ ਤਾਂ ਉਹ ਇਮੋਸ਼ਨਲੀ ਜਿਹੜਾ ਪ੍ਰਚਾਰ ਕਰਨਗੇ ਕਿ ਸਾਡੇ ਪੁੱਤ ਨੂੰ, ਸਾਡੇ ਕੋਈ ਪਤੀ ਨੂੰ ਕਹੇਗਾ, ਕੋਈ ਭਤੀਜੇ ਨੂੰ ਕਹੇਗਾ ਵੀ ਬਾਹਰ ਲੈ ਕੇ ਆਓ ਜੇਲ੍ਹ ਤੋਂ ਤੇ ਤੁਹਾਡੀ ਵੋਟ ਜਿਹੜੀ ਉਹਨੂੰ ਬਾਹਰ ਲਿਆ ਸਕਦੀ ਹੈ।
ਹੂੰ। ਹੂੰ।
ਸੋ ਇਹ ਵੀ ਹੋ ਸਕਦਾ ਹੈ ਮਨਦੀਪ ਜੀ ਕਿ ਇੱਥੇ ਅੰਮ੍ਰਿਤਪਾਲ ਨੂੰ ਉਮੀਦਵਾਰ ਬਣਾਉਣ ਲਈ ਵੀ ਕਿਸੇ ਅਜਿਹੀ ਧਿਰ ਵੱਲੋਂ ਜਿਹੜੀ ਸਮਝਦੀ ਹੋਵੇ ਵੀ ਸ਼ਾਇਦ ਉਹ ਫਲਾਣੀ ਧਿਰ ਦੀ ਵੋਟ ਕੱਟੂਗਾ ਤੇ ਸਾਨੂੰ ਫਾਇਦਾ ਹੋਊਗਾ, ਇਸ ਕਰਕੇ ਵੀ ਉਹਨੂੰ ਉਮੀਦਵਾਰ ਬਣਾਇਆ ਜਾ ਰਿਹਾ ਹੋਵੇ ਇੱਥੇ। ਸੋ ਅਗਲੇ ਦਿਨਾਂ 'ਚ ਸਥਿਤੀ ਸਪਸ਼ਟ ਹੋਵੇਗੀ, ਪਰ akali dal ਲਈ ਜ਼ਰੂਰ ਜਿਹੜੀ ਇਹ ਅੰਮ੍ਰਿਤਪਾਲ ਦਾ ਆਜ਼ਾਦ ਤੌਰ ਤੇ ਚੋਣ ਲੜਨਾ, ਉਹਨੇ akali dal ਨੂੰ ਜ਼ਰੂਰ ਧਰਮ ਸੰਕਟ 'ਚ ਫਸਾ ਦਿੱਤਾ ਕਿ ਉਹ ਅੰਮ੍ਰਿਤਪਾਲ ਵੱਲ ਖੜੇਗਾ akali dal ਕਿ ਆਪਣਾ ਉਮੀਦਵਾਰ ਖੜਾ ਕਰੇਗਾ।
ਹੂੰ ਜੀ। ਹੂੰ ਬਿਲਕੁਲ।
ਤੇ ਅਗਲੇ ਦਿਨਾਂ 'ਚ ਇਹ ਸਥਿਤੀ ਸਪਸ਼ਟ ਹੋ ਜਾਏਗੀ ਜਦੋਂ ਅੰਮ੍ਰਿਤਪਾਲ, ਕਿਉਂਕਿ ਹਾਲੇ ਤਾਂ ਨਾਮਜ਼ਦਗੀਆਂ ਵੀ ਆਰੰਭ ਨਹੀਂ ਹੋਈਆਂ, ਨਾਮਜ਼ਦਗੀਆਂ ਆਰੰਭ ਹੋਣਗੀਆਂ, ਫਿਰ ਉਹਨਾਂ ਦੀ ਪੜਤਾਲ ਹੋਊਗੀ, ਉਮੀਦਵਾਰੀ ਤੈਅ ਹੋਏਗੀ, ਉਸ ਤੋਂ ਬਾਅਦ ਇਹ ਸਾਰੀ ਸਥਿਤੀ ਸਪਸ਼ਟ ਹੋਏਗੀ। ਪਰ ਅੱਜ ਦੇ ਦਿਨ ਉਹਨਾਂ ਦੀ ਜਿਹੜੀ ਉਮੀਦਵਾਰੀ ਦਾ ਐਲਾਨ ਆ ਉਹਨਾਂ ਦੀ ਮਾਤਾ ਵੱਲੋਂ ਖੁਦ ਕਰ ਦਿੱਤਾ ਗਿਆ ਹੈ ਜੀ।